ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਤੁਸੀਂ ਸਾਡੇ ਚੈਨਲ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਬਹੁਤ ਵਧੀਆ ਰਿਸਪੌਂਸ ਆਉਂਦੇ ਆ, ਕਮੈਂਟ ਵੀ ਬਹੁਤ ਸੋਹਣੇ ਆਉਂਦੇ ਆ ਤੇ ਬਹੁਤ ਵਧੀਆ ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਵਧੀਆ ਵਧੀਆ ਹੁੰਦੇ ਆ। ਸੋ ਇਵੇਂ ਹੀ ਕਮੈਂਟ ਵਧੀਆ ਵਧੀਆ ਕਰਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰੱਖੋ ਆਪਣੀ ਭੈਣ ਨੂੰ। ਸੋ ਅੱਜ ਦਾ vlog ਵੀ ਬਹੁਤ ਵਧੀਆ ਵਾ। ਸੋ ਤੁਸੀਂ vlog ਦੇ ਨਾਲ ਐਂਡ ਤੱਕ ਬਣੇ ਰਹੋ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, like comment like comment share ਜ਼ਰੂਰ ਕਰਦਿਆ ਕਰੋ। ਸੋ ਅੱਜ ਅਸੀਂ ਕਿਚਨ ਦੇ ਵਿੱਚ ਯੂਜ਼ ਕਰਨ ਵਾਲੀ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਕਿ ਤੁਸੀਂ ਦੇਖਦੇ ਰਹੋਗੇ। ਘਰ ਦੇ ਵਿੱਚ ਹੀ ਬਹੁਤ ਈਜ਼ੀ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ ਕਿ ਬਾਜ਼ਾਰ ਤੋਂ ਲੈਣ ਦੀ ਲੋੜ ਨਹੀਂ ਆ। ਜੇ ਜੇ ਤੁਸੀਂ ਘਰ ਬਣਾ ਸਕਦੇ ਹੋ ਤਾਂ ਬਹੁਤ ਈਜ਼ੀ ਆ। ਸੋ ਆਓ ਤੁਹਾਨੂੰ ਦੱਸਦੇ ਹਾਂ ਆਪਾਂ ਕਿ ਉਹ ਕਿਵੇਂ ਆਪਾਂ ਬਣਾ ਸਕਦੇ ਹਾਂ। ਇੱਕ ਇੱਦਾਂ ਦੀ ਟੀ-ਸ਼ਰਟ ਪਈ, ਮਤਲਬ ਜਿਹੜੀ ਆਪਾਂ ਯੂਜ਼ ਨਹੀਂ ਕਰਦੇ, ਸੋ ਇੱਦਾਂ ਦੀ ਟੀ-ਸ਼ਰਟ ਲੈ ਲੈਣੀ ਆ ਜੀ। ਤੁਹਾਨੂੰ ਦੱਸਦੇ ਆ ਚੰਗੀ ਤਰ੍ਹਾਂ ਆਪਾਂ। ਸੋ ਆਪਾਂ ਜਿਹੜੀ ਘਰ ਦੇ ਵਿੱਚ ਕੋਈ ਮਤਲਬ ਇੱਦਾਂ ਦੀ ਟੀ-ਸ਼ਰਟ ਪਈ ਆ, ਸੋ ਆਪਾਂ ਇੱਦਾਂ ਦੀ ਟੀ-ਸ਼ਰਟ ਲੈ ਲਾਂਗੇ ਜੀ ਤੇ ਇੱਦਾਂ ਦੀ ਟੀ-ਸ਼ਰਟ ਆਪਾਂ ਲੈ ਲਾਂਗੇ ਤੇ ਇਹਨੂੰ ਆਪਾਂ ਕਟਿੰਗ ਕਰਾਂਗੇ ਇਹਦੀ। ਸੋ ਆਹ ਦੇਖੋ, ਇਹ ਘਰ ਦੇ ਵਿੱਚ ਸੋ ਇਹ ਘਰ ਦੇ ਵਿੱਚ ਟੀ-ਸ਼ਰਟ ਪਈ ਸੀ ਤੇ ਇਹਨੂੰ ਆਪਾਂ ਯੂਜ਼ ਨਹੀਂ ਕਰਦੇ ਹੈਗੇ ਤੇ ਹੁਣ ਆਪਾਂ ਇਹਦਾ ਬਣਾਵਾਂਗੇ ਇੱਕ ਕਿਚਨ ਦੇ ਵਿੱਚ ਵਰਤਣ ਵਾਲੀ ਚੀਜ਼। ਸੋ ਤੁਸੀਂ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਸਕਿਪ ਨਾ ਕਰਿਓ ਵਲੋਗ ਤੇ ਐਂਡ ਤੱਕ ਦੇਖਿਓ। ਸੋ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਾਂਗੇ ਜੀ, ਆਹ ਸਾਈਡਾਂ ਕੱਟ ਦਾਂਗੇ। ਸੋ ਆਪਾਂ ਆਹ ਵਾਲੀ ਸਾਈਡਾਂ ਕੱਟ ਦਾਂਗੇ ਜੀ। ਇੱਧਰੋਂ ਆਹ ਵਾਲੀ ਕੱਟ ਦਾਂਗੇ ਜੀ। ਤੇ ਆਪਾਂ ਮਤਲਬ ਇੱਥੋਂ ਇੱਥੋਂ ਆਪਾਂ ਇਹਨੂੰ ਕੱਟ ਦਾਂਗੇ। ਜੇ ਤੁਸੀਂ ਮਤਲਬ ਇੱਥੋਂ ਵਿਚਕਾਰੋਂ ਕੱਟ ਦੇਣੀ ਹੈ ਆਪਾਂ ਇੱਥੋਂ। ਕੈਂਚੀ ਥੋੜ੍ਹੀ ਜਿਹੀ ਲਵਾਉਣ ਵਾਲੀ ਹੈ, ਤਿੱਖੀ ਘੱਟ ਆ ਜੀ। ਸੋ ਆਪਾਂ ਇਹਨੂੰ ਕੱਟ ਦਿੱਤਾ ਨਾ ਇੱਥੋਂ। ਹੁਣ ਤੁਸੀਂ ਕੀ ਕਰਨਾ ਹੈ, ਇਹਨੂੰ ਇੱਦਾਂ ਚਾ ਲੈਣਾ।
ਸੋ ਆਪਾਂ ਕੀ ਕਰਨਾ ਹੈ, ਆਪਾਂ ਇਹ ਜਿਹੜੀ ਸਾਈਡ ਤੇ ਪਾਉਣਾ, ਇੱਥੋਂ ਬੈਕ ਸਾਈਡ ਤੋਂ ਆਪਾਂ ਗਾਰਲਿਕ ਕਾਲਰ ਵਗੈਰਾ ਕੁਛ ਨਹੀਂ ਲਾਉਣੀ ਹੈਗੀ, ਬਸ ਇੱਥੋਂ ਆਪਾਂ ਕਟਿੰਗ ਕਰ ਦੇਣੀ ਹੈ ਜੀ। ਸੋ ਆਪਾਂ ਇੱਥੋਂ ਕਟਿੰਗ ਕਰ ਦੇਣੀ ਹੈ। ਸੋ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਸੋ ਇਹ ਦੇਖੋ, ਤੇ ਇੱਥੇ ਤੁਸੀਂ ਇੱਥੇ ਤੁਸੀਂ ਤਣੀਆਂ ਬਣਾ ਕੇ ਲਗਾ ਸਕਦੇ ਹੋ ਜੀ। ਇੱਥੇ ਤਣੀਆਂ ਜਿਵੇਂ ਇਹਦੇ ਇਹਦੇ ਨਾਲ ਦੀ ਹੀ ਤਣੀ ਬਣਾ ਕੇ ਤੁਸੀਂ ਇੱਥੇ ਲਗਾ ਸਕਦੇ ਹੋ। ਇੱਧਰਲੀ ਸਾਈਡ ਇੱਕ ਤਣੀ ਲਾ ਲਓ ਤੇ ਇੱਕ ਇੱਧਰਲੀ ਸਾਈਡ ਲਗਾ ਲਓ ਤੇ ਬਹੁਤ ਵਧੀਆ। ਇੱਥੇ ਸਾਈਡਾਂ ਤੇ ਤਣੀਆਂ ਲਾ ਕੇ ਤੁਸੀਂ ਬਹੁਤ ਵਧੀਆ ਬਣਾ ਸਕਦੇ ਹੋ। ਸੋ ਮੇਰੀ ਥੋੜੀ ਮਸ਼ੀਨ ਖਰਾਬ ਹੋਈ ਆ, ਨਹੀਂ ਤਾਂ ਮੈਂ ਤੁਹਾਨੂੰ ਸਿਲਾਈ ਕਰਕੇ ਦੱਸਣਾ ਸੀ। ਬਸ ਤੁਸੀਂ ਇੱਥੋਂ ਸਿਲਾਈ ਕਰ ਸਕਦੇ ਹੋ, ਵੈਸੇ ਮੈਂ ਕੀਤੀ ਨਹੀਂ ਹੈ, ਤੁਸੀਂ ਇੱਥੋਂ ਵੀ ਕਰ ਸਕਦੇ ਹੋ ਸਿਲਾਈ ਸਾਈਡਾਂ ਤੋਂ ਵੀ ਤੇ ਕਰਕੇ। ਤੇ ਤੁਸੀਂ ਸੋ ਤਣੀਆਂ ਬਣਾ ਕੇ ਤੁਸੀਂ ਇੱਕ ਇੱਥੇ ਲਾ ਲਿਓ ਤੇ ਇੱਕ ਇੱਥੇ ਲਾ ਲਿਓ। ਤੇ ਇਹ ਬਣਾਇਆ ਵਾ ਮੈਂ ਐਪਰਨ, ਜਿਹੜਾ ਕਿਚਨ ਦੇ ਵਿੱਚ ਜਿਵੇਂ ਆਪਾਂ ਰੋਟੀ ਵਗੈਰਾ ਪਕਾਉਂਦੇ ਆ ਤੇ ਸਾਡੇ ਕੱਪੜੇ ਖਰਾਬ ਹੋ ਜਾਂਦੇ ਆ, ਸੋ ਇਹਦਾ ਇਸਤੇਮਾਲ ਕਰਕੇ ਆਪਾਂ ਮਤਲਬ ਕੋਈ ਵੀ ਕੰਮ ਕਰ ਸਕਦੇ ਆ, ਸੋ ਸਾਡੇ ਕੱਪੜੇ ਗੰਦੇ ਨਹੀਂ। ਉਹ ਕਿਚਨ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਆ ਨਾ, ਕੱਪੜੇ ਸਾਡੇ ਮਤਲਬ ਖਰਾਬ ਹੋ ਜਾਂਦੇ ਆ, ਆਟਾ ਵਗੈਰਾ ਸਾਡੇ ਨਾ ਕਮੀਜ਼ ਨੂੰ ਲੱਗ ਜਾਂਦਾ। ਸੋ ਇਹ ਆਪਾਂ ਇਸਤੇਮਾਲ ਕਰਕੇ ਇਹਨੂੰ ਪਾ ਕੇ ਤੇ ਆਪਾਂ ਬਹੁਤ ਵਧੀਆ ਕੰਮ ਕਰ ਸਕਦੇ, ਸਾਡੇ ਕੱਪੜੇ ਵੀ ਖਰਾਬ ਨਹੀਂ ਹੋਣਗੇ। ਤੇ ਸੋ ਇੱਦਾਂ ਤੁਸੀਂ ਸੋ ਗਾਇਸ ਆ ਵੇਖੋ, ਮੈਂ ਪਹਿਨ ਕੇ ਦੱਸਤਾ। ਬਸ ਮੇਰੀ ਥੋੜੀ ਮਸ਼ੀਨ ਖਰਾਬ ਹੈ, ਇਸ ਕਰਕੇ ਮੈਂ ਨਹੀਂ ਤੇ ਤਣੀਆਂ ਲਾ ਕੇ ਤੁਹਾਨੂੰ ਦੱਸਣਾ ਸੀ। ਇੱਥੇ ਸਾਈਡਾਂ ਤੇ ਤੁਸੀਂ ਤਣੀਆਂ ਲਗਾ ਸਕਦੇ ਹੋ, ਇੱਧਰ ਤੇ ਇੱਕ ਇੱਧਰ, ਇੱਥੇ ਪਿੱਛੇ ਨੂੰ ਬੰਨ ਸਕਦੇ ਹੋ। ਤੇ ਤੁਸੀਂ ਕਿਚਨ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਤੇ ਬਿਲਕੁਲ ਖਰਾਬ ਨਹੀਂ ਹੋਊਗਾ। ਇੱਕ ਬਾਕੀ ਤੇ ਬਾਕੀ ਆਹ ਵੇਖੋ, ਤੁਹਾਡੀ ਕਾਲਰ ਵੀ ਬਹੁਤ ਵਧੀਆ ਹੈ ਤੇ ਤੁਸੀਂ ਇੰਨੀ ਕੁ ਮਤਲਬ ਬਟਨ ਖੋਲ ਕੇ ਤੇ ਇਹਨੂੰ ਪਾ ਸਕਦੇ ਹੋ ਤੇ ਬਹੁਤ ਵਧੀਆ ਬਣ ਜਾਂਦਾ ਹੈ ਜੀ। ਤੇ ਇੱਥੇ ਤਣੀਆਂ ਲਗਾ ਕੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ, ਬੈਕ ਨੂੰ ਬੰਨ ਸਕਦੇ ਹੋ ਤਣੀਆਂ ਨੂੰ। ਤੇ ਇਹਦੇ ਵਿੱਚ ਇੱਕ ਇਹਦੇ ਵਿੱਚ ਇੱਕ ਪੋਕਟ ਵੀ ਲੱਗੀ ਹੁੰਦੀ ਆ, ਆਹ ਦੇਖੋ ਪੋਕਟ। ਤੇ ਕੋਈ ਵੀ ਫੋਨ ਤੁਹਾਨੂੰ ਐਮਰਜੈਂਸੀ ਫੋਨ ਆ ਜਾਂਦਾ ਹੈ, ਸੁਣ ਕੇ ਤੁਸੀਂ ਸਲੈਬ ਤੇ ਰੱਖਣ ਨਾਲੋਂ ਤੁਸੀਂ ਪੋਕਟ ਦੇ ਵਿੱਚ ਵੀ ਪਾ ਸਕਦੇ ਹੋ। ਸੋ ਕੋਈ ਵੀ ਹੈ ਨਾ ਕੁਝ ਵੀ ਮਤਲਬ ਆਪਣੇ ਪੋਕਟ ਦੇ ਵਿੱਚ ਪਾ ਸਕਦੇ ਹੋ। ਸੋ ਬਹੁਤ ਵਧੀਆ ਹੈ, ਸੋ ਤੁਸੀਂ ਜ਼ਰੂਰ ਇਹਨੂੰ ਸੋ ਆਹ ਦੇਖੋ, ਸੋ ਬਿਲਕੁਲ ਕੱਪੜੇ ਖਰਾਬ ਨਹੀਂ ਹੋਣਗੇ ਤੁਹਾਡੇ। ਜਦੋਂ ਤੁਸੀਂ ਬੈਕ ਨੂੰ ਬੰਨ ਲੋਗੇ ਤਾਂ ਇਹ ਬਿਲਕੁਲ ਐ ਫਿੱਟ ਹੋ ਜਾਏਗਾ ਜੀ, ਬਿਲਕੁਲ ਕੱਪੜੇ ਨਹੀਂ ਖਰਾਬ ਹੋਣਗੇ। ਭਾਵੇਂ ਤੁਸੀਂ ਆਟਾ ਗੁੰਨੋ ਤੇ ਭਾਵੇਂ ਮਤਲਬ ਕੋਈ ਵੀ ਘਰ ਦਾ ਕੰਮ ਕਰੋ, ਬਰਤਨ ਸਾਫ਼ ਕਰੋ, ਕੁਛ ਵੀ ਕਰੋ, ਸਿਰਫ ਇਹ ਤੁਸੀਂ ਕੀ ਕਰ ਸਕਦੇ ਹੋ, ਇਹ ਬਟਨ ਨਾਲ ਦੋ ਬਟਨ ਖੋਲ ਕੇ ਤੇ ਤੁਸੀਂ ਇਹਨੂੰ ਲਾਉਣਾ ਬਹੁਤ ਸੌਖਾ ਹੈ। ਆਹ ਵੇਖੋ ਕਿੰਨਾ ਵਧੀਆ ਲਾਉਣਾ, ਪਾ ਕੇ ਜਲਦੀ ਜਲਦੀ ਕਿਚਨ 'ਚ ਕੰਮ ਵੀ ਕਰ ਸਕਦੇ ਹੋ ਤੇ ਇਹਨੂੰ ਲਾ ਵੀ ਸਕਦੇ ਹੋ ਤੇ ਬਹੁਤ ਵਧੀਆ ਬਣਦਾ ਹੈ। ਸੋ ਬਾਕੀ ਮੈਂ ਤਣੀਆਂ ਲਾ ਕੇ ਇੱਕ ਦਿਨ ਤੁਹਾਨੂੰ ਜ਼ਰੂਰ ਵਿਖਾਵਾਂਗੀ, ਤਣੀਆਂ ਲਗਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੀ ਕਿ ਮੈਂ ਕਿਵੇਂ ਰੈਡੀ ਕੀਤਾ ਹੈ। ਬਾਕੀ ਹਜੇ ਮੇਰੀ ਮਸ਼ੀਨ ਠੀਕ ਨਹੀਂ ਹੋਈ ਤੇ ਖਰਾਬ ਹੈ। ਤੇ ਸੋ ਜੇ ਥੋੜਾ ਜਿਹਾ ਵੀ ਵਲੋਗ ਮੇਰਾ ਅੱਜ ਤੁਹਾਨੂੰ ਪਸੰਦ ਸੋਹਣਾ ਲੱਗਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਆਪਾਂ ਸੋ ਮਿਲਦੇ ਆਪਾਂ ਤੁਹਾਨੂੰ ਅਗਲੇ ਸੋਹਣੇ ਜਿਹੇ ਵਲੋਗ ਦੇ ਨਾਲ। ਸੋ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਿਹਾ ਕਰੋ, ਆਪਾਂ ਇੱਦਾਂ ਦੀ ਵੀਡੀਓ ਹਮੇਸ਼ਾ ਬਣਾ ਕੇ ਲੈ ਕੇ ਆਇਆ ਕਰਾਂਗੇ। So bye bye.